ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੀਟੀਸੀ ਦੇ ਨਾਲ। ਇਸ ਸਮੇਂ ਅਸੀਂ ਮੌਜੂਦ ਆ ਪੰਜਾਹ ਇਕਵੰਜਾ ਦੇ ਐਂਟਰੀ ਪੁਆਇੰਟ ਤੇ। ਉਹ ਐਂਟਰੀ ਪੁਆਇੰਟ ਜਿਹੜਾ ਮੋਹਾਲੀ ਤੋਂ ਚੰਡੀਗੜ੍ਹ ਨੂੰ ਜਾਂਦਾ, ਯਾਨੀ ਕਿ ਚੰਡੀਗੜ੍ਹ ਮੋਹਾਲੀ, ਚੰਡੀਗੜ੍ਹ ਪੰਜਾਬ ਦਾ ਬਾਰਡਰ, ਜਿਹਨੂੰ ਅੱਜ ਤਕਰੀਬਨ ਅੱਧ ਤੋਂ ਵੱਧ ਸੀਲ ਕੀਤਾ ਗਿਆ। ਕੁਝ ਰਸਤਾ ਲੋਕਾਂ ਲਈ ਖੁੱਲ੍ਹਾ ਜ਼ਰੂਰ ਰੱਖਿਆ ਗਿਆ ਹੈ, ਪਰ ਇਹ ਇਸ ਕਰਕੇ ਭਾਰੀ ਗਿਣਤੀ 'ਚ ਇੱਥੇ ਪੁਲਿਸ ਮੌਜੂਦ ਆ ਕਿ PU ਯਾਨੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜੀ ਕਨਵੈਨਸ਼ਨ ਹੋਣ ਜਾ ਰਹੀ ਹੈ, ਉਸ ਦੇ ਵਿੱਚ ਇਕੱਠ ਨਾ ਹੋ ਸਕੇ। ਹਾਲਾਂਕਿ ਇਸ ਤੋਂ ਅਗਲਾ ਜਿਹੜਾ ਬਾਰਡਰ ਆ, ਜਿੱਥੇ ਕੌਮੀ ਇਨਸਾਫ ਮੋਰਚਾ ਮੌਜੂਦ ਆ, ਉਹਨੂੰ ਪੂਰੀ ਤਰ੍ਹਾਂ ਸੀਲ ਕੀਤਾ ਗਿਆ। ਉਸ ਤੋਂ ਅੱਗੇ ਵਾਲੀ ਲਾਈਟਾਂ ਉਹ ਵੀ ਸੀਲ ਕੀਤੀਆਂ ਗਈਆਂ। ਵੇਰਕਾ ਚੌਂਕ ਕੋਲ ਵੀ ਇਦਾਂ ਹੀ ਪੁਲਿਸ ਮੌਜੂਦ ਆ, ਇੱਥੇ ਵੀ ਪੁਲਿਸ ਮੌਜੂਦ ਆ, ਤਾਂ ਕਿ ਕੋਈ ਜਥੇਬੰਦੀ ਜਿਹੜੀ ਆ ਐਂਟਰ ਨਾ ਕਰ ਸਕੇ, ਲੋਕ ਐਂਟਰ ਨਾ ਕਰ ਸਕਣ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾਉਣਾ। ਦੇਖੋ, ਪੁਲਿਸ ਦੀ ਨਫਰੀ ਦੇਖ ਲਓ ਕਿ ਪੁਲਿਸ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ। ਪੁਲਿਸ ਵਾਲੇ ਇੱਥੇ ਮੌਜੂਦ ਹੈ ਤਾਂ ਕਿ ਜਿਹੜਾ ਕੋਈ ਐਂਟਰੀ ਕਰਨ ਦੀ ਕੋਸ਼ਿਸ਼ ਕਰੇ, ਉਹਨੂੰ ਇੱਥੇ ਰੋਕਿਆ ਜਾਵੇ, ਐਂਟਰੀ ਨਾ ਕਰਨ ਦਿੱਤੀ ਜਾਵੇ। ਇੱਥੇ ਹੀ ਇਸ ਤੋਂ ਇਲਾਵਾ ਜਿਹੜਾ ਆ ਟਰੱਕ ਜਿਹੜੇ ਇੱਥੇ ਖੜੇ ਨਜ਼ਰ ਆ ਰਹੇ ਨੇ, ਉਹਨਾਂ ਦੇ ਵਿੱਚ ਟਿੱਪਰਾਂ ਦੇ ਵਿੱਚ ਜਿਹੜਾ ਆ ਇਸ ਸਮੇਂ ਮਿੱਟੀ ਭਰ ਕੇ ਰੱਖੀ ਗਈ ਆ, ਤਾਂ ਕਿ ਜੇਕਰ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਰਸਤੇ 'ਚ ਅੜਾਇਆ ਜਾਵੇ। ਦੇਖੋ, ਇੱਥੇ ਬੈਰੀਕੇਡ ਮੂਹਰੇ ਮੌਜੂਦ ਨੇ, ਪਿੱਛੇ ਬੈਰੀਕੇਡ ਹੋਰ ਰੱਖੇ ਗਏ ਨੇ। ਬੈਰੀਕੇਡ ਦੇ ਨਾਲ ਰੱਸਾ ਜਿਹੜਾ ਰੱਖਿਆ ਗਿਆ ਤਾਂ ਕਿ ਰੱਸਾ ਬੰਨ੍ਹ ਦਿੱਤਾ ਜਾਵੇ ਜੇ ਲੋੜ ਪੈਂਦੀ ਆ। ਪਰ ਪੁਲਿਸ ਜਿੱਥੇ ਆਮ ਗੱਡੀਆਂ ਨੂੰ ਚੈੱਕ ਕਰਦੀ ਆ, ਉਹਦੇ ਨਾਲ ਨਾਲ ਟ੍ਰੈਫਿਕ ਵੀ ਜਿਹੜਾ ਆ ਜਮ੍ਹਾਂ ਹੁੰਦਾ ਜਾ ਰਿਹਾ। ਇਹ ਤਸਵੀਰ ਪੰਜਾਬ ਦੀ ਆ। ਬਿਲਕੁਲ ਇਹਦੇ ਪਿੱਛੇ ambsahib ਗੁਰਦੁਆਰਾ ਹੈ, ਜਿੱਥੇ ਇਕੱਠੇ ਹੋਣ ਦੀ ਕਾਲ ਦਿੱਤੀ ਗਈ ਸੀ। ਤਾਂ ਉੱਥੋਂ ਹੁਣ ਤੁਸੀਂ ਦੇਖੋ ਕਿ ਇਕੱਠ ਨਜ਼ਰ ਆ ਰਿਹਾ, ਟ੍ਰੈਫਿਕ ਨਜ਼ਰ ਆ ਰਿਹਾ। ਲੋਕ ਇੱਥੇ ਜਿਹੜੇ ਪਰੇਸ਼ਾਨ ਜ਼ਰੂਰ ਹੋ ਰਹੇ ਨੇ, ਪਰ ਇੱਥੇ ਯੂਨੀਵਰਸਿਟੀ ਦੇ ਵਿੱਚ ਇਕੱਠ ਨਾ ਹੋਵੇ ਉਹਦੇ ਲਈ ਪੁਲਿਸ ਤਿਆਰ ਹੈ। ਤਾਂ ਦੋ ਐਂਟਰੀਆਂ ਖੁੱਲੀਆਂ ਜ਼ਰੂਰ ਰੱਖੀਆਂ ਗਈਆਂ ਨੇ, ਪਰ ਐਂਟਰੀਆਂ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਦੇਖੋ ਇੱਥੇ, ਦੇਖੋ ਕਿ ਪੁਲਿਸ ਜਿਹੜੀ ਇੱਥੇ ਵੀ ਟਰੱਕ ਲਾ ਕੇ ਖੜੀ ਹੈ, ਇੱਥੇ ਬੈਰੀਕੇਡ ਲਾਏ ਹੋਏ ਨੇ, ਰੱਸਾ ਰੱਖਿਆ ਗਿਆ, ਹਰ ਇੱਕ ਇੰਤਜ਼ਾਮ, ਹੱਥਾਂ 'ਚ ਸੋਟੀਆਂ ਫੜੀਆਂ ਗਈਆਂ ਨੇ, ਹਰ ਇੱਕ ਇੰਤਜ਼ਾਮ ਹੈ ਪੁਲਿਸ ਕੋਲ ਤਾਂ ਕਿ ਉਹ ਕੁਇਕ ਐਕਸ਼ਨ 'ਚ ਜਿਹੜਾ ਆ ਸਕੇ। ਤਸਵੀਰ ਥੋੜਾ ਅੱਗੇ ਤੁਹਾਨੂੰ ਦਿਖਾਉਨੇ ਆ, ਤੁਸੀਂ ਆਪ ਅੰਦਾਜ਼ਾ ਲਾਓਗੇ ਕਿ ਕਿਸ ਤਰੀਕੇ ਦੀ ਜਿਹੜੀ ਚੰਡੀਗੜ੍ਹ ਪੁਲਿਸ ਦੀ ਇਹ ਤਿਆਰੀ ਹੈ। ਇੱਧਰ ਬੈਰੀਕੇਡ ਜਿਹੜੇ ਲਾਏ ਗਏ ਨੇ, ਪੁਲਿਸ ਇੱਧਰ ਵੀ ਬੈਠੀ ਇੱਧਰ ਨਜ਼ਰ ਆ ਰਹੀ ਹੈ, ਇੱਥੇ ਪੁਲਿਸ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇਹਦੇ ਨਾਲ ਇਹ ਟਰੱਕ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਟਰੱਕਾਂ ਦੇ ਵਿੱਚ ਜਿਹੜੇ ਨੇ ਇਸ ਸਮੇਂ ਜਿਹੜੀਆਂ ਮਿੱਟੀ ਭਰ ਕੇ ਰੱਖੀ ਗਈ ਹੈ। ਤੇ ਇਸ ਤੋਂ ਇਲਾਵਾ ਪਿੱਛੇ ਬੱਸਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਬੱਸਾਂ ਇੱਥੇ ਖੜੀਆਂ ਨਜ਼ਰ ਆ ਰਹੀਆਂ, ਉਹ ਇਸ ਕਰਕੇ ਕਿ ਬੱਸਾਂ ਦੇ ਵਿੱਚ ਜਿਹੜਾ ਆ ਲੋਕ ਜਿਹੜੇ ਇੱਥੋਂ ਆਉਣ, ਜਿਹੜੇ ਜਾ ਕੇ ਕੋਈ ਵੀ ਜਿਹੜੀ ਆ ਵਾਰਦਾਤ ਹੋਵੇ, ਕੋਈ ਐਸੀ ਗਤੀਵਿਧੀ ਹੋਵੇ, ਉਸ ਤੋਂ ਬਾਅਦ ਇਹਨਾਂ ਬੱਸਾਂ ਦੇ ਵਿੱਚ ਉਹਨਾਂ ਨੂੰ ਭਰਿਆ ਜਾਵੇ। ਸੋ ਇਹ ਤਸਵੀਰ ਹੈ, ਤੁਸੀਂ ਦੇਖੋ ਇੱਥੇ ਇਹਦੇ ਅੰਦਰ ਬਿਲਕੁਲ ਟਰੱਕਾਂ ਦੇ ਅੰਦਰ ਮਿੱਟੀ ਜਿਹੜੀ ਹੈ ਟਿੱਪਰਾਂ ਰਾਹੀਂ ਜਿਹੜੇ ਟਿੱਪਰਾਂ ਦੇ ਵਿੱਚ ਮਿੱਟੀ ਭਰੀ ਗਈ ਹੈ ਤਾਂ ਕਿ ਟਿੱਪਰਾਂ ਨੂੰ ਕਿਤੇ ਵੀ ਜਦ ਇੰਸਟਾਲ ਕੀਤਾ ਜਾਵੇ, ਲਾਇਆ ਜਾਵੇ। ਸੋ ਇਹ ਟਿੱਪਰ ਮੌਜੂਦ ਆ। ਇਸ ਬੱਸਾਂ ਦੇ ਵਿੱਚ ਹੋਰ ਵੀ ਜਿਹੜੀ ਪੁਲਿਸ ਆ ਉਹ ਮੌਜੂਦ ਹੈ। ਬੱਸ ਦੇ ਵਿੱਚ ਪੁਲਿਸ ਜਿਹੜੀ ਆ ਉਹ ਨਜ਼ਰ ਆਉਂਦੀ ਆ ਬੈਠੀ, ਤੇ ਇਸ ਦੇ ਨਾਲ ਇੱਕ ਬੱਸ ਨੂੰ ਖਾਲੀ ਵੀ ਰੱਖਿਆ ਗਿਆ ਹੈ ਤਾਂ ਕਿ ਜੇ ਲੋੜ ਪੈਂਦੀ ਹੈ ਇਹਨਾਂ ਬੱਸਾਂ ਦੇ ਵਿੱਚ ਹੀ ਭਰ ਲਿੱਤਾ ਜਾਵੇ ਉਹਨਾਂ ਹਰ ਇੱਕ ਵਿਅਕਤੀ ਨੂੰ ਜਿਹੜਾ ਇੱਥੇ ਐਂਟਰੀ ਕਰਨ ਦੀ ਕੋਸ਼ਿਸ਼ ਕਰੇਗਾ। ਚੈੱਕ ਕੀਤਾ ਜਾ ਰਿਹਾ। ਆਰਜੀ ਤੌਰ ਤੇ ਚੌਂਕੀ ਬਣਾਈ ਗਈ ਹੈ, ਆਰਜੀ ਚੌਂਕੀ ਨਜ਼ਰ ਆ ਰਹੀ ਹੈ, ਇੱਥੇ ਪੁਲਿਸ ਬੈਠੀ ਨਜ਼ਰ ਆ ਰਹੀ ਹੈ। ਸੋ ਤਸਵੀਰ ਹੈ ਇਸ ਸਮੇਂ ਪੰਜਾਬ ਚੰਡੀਗੜ੍ਹ ਬਾਰਡਰ ਦੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਕਿ ਕਿਸ ਤਰੀਕੇ ਨਾਲ ਆਖਿਰਕਾਰ ਅੱਜ ਪਹਿਲਾਂ ਹੀ ਚੰਡੀਗੜ੍ਹ ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਕੋਈ ਵਿਅਕਤੀ ਜਿਹੜਾ ਆ ਉਹ ਯੂਨੀਵਰਸਿਟੀ ਤੱਕ ਜਿਹੜਾ ਪੁੱਜ ਸਕੇ, ਤੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਇਸ ਸਮੇਂ ਸਾਂਝੀ ਕਰ ਰਿਹਾ। ਹਾਲਾਂਕਿ ਆਮ ਸਟੂਡੈਂਟ ਜਿਹੜਾ ਆ ਉਹਨੂੰ ਨਹੀਂ ਰੋਕਿਆ ਜਾ ਸਕਦਾ, ਵੱਖ-ਵੱਖ ਜਥੇਬੰਦੀਆਂ ਨੂੰ ਰੋਕਣ ਦੇ ਲਈ ਇੰਤਜ਼ਾਮ ਨੇ। ਦੂਜੇ ਪਾਸੇ ਰੋਡ ਦੇ ਵੀ ਪੁਲਿਸ ਜਿਹੜੀ ਆ ਨਜ਼ਰ ਆ ਰਹੀ ਹੈ। ਹਰ ਪਾਸੇ ਤੁਹਾਨੂੰ ਹੁਣ ਤਕਰੀਬਨ ਵਰਦੀ ਨਜ਼ਰ ਆਵੇਗੀ, ਪੁਲਿਸ ਨਜ਼ਰ ਆਵੇਗੀ, ਤਸਵੀਰ ਨਜ਼ਰ ਆਵੇਗੀ, ਤੇ ਉਸ ਤੋਂ ਇਲਾਵਾ ਹੁਣ ਹਰ ਇੱਕ ਇੰਤਜ਼ਾਮ ਨਜ਼ਰ ਆਵੇਗਾ ਚੰਡੀਗੜ੍ਹ ਪੁਲਿਸ ਦਾ, ਪ੍ਰਸ਼ਾਸਨ ਦਾ, ਤਾਂ ਕਿ ਉਹ ਨਾ ਕਿਸੇ ਨੂੰ ਅੱਗੇ ਜਾਣ ਦੇਣ। ਜਦ ਆਰਡਰ ਮਿਲੇਗਾ ਤਾਂ ਇਸ ਨੂੰ ਕਿੱਕ ਸੀਲ ਕਰ ਦਿੱਤਾ ਜਾਵੇਗਾ, ਇਸ ਨੂੰ ਕਿੱਕ ਬੰਦ ਕਰ ਦਿੱਤਾ ਜਾਵੇਗਾ। ਉਸ ਲਈ ਕੇਵਲ ਥੋੜੀ ਸਪੇਸ ਛੱਡੀ ਆ, ਥੋੜੀ ਸਪੇਸ ਹੋਣ ਕਰਕੇ ਹੀ ਇੱਥੋਂ ਜਿਹੜੀ ਆ ਤੁਹਾਨੂੰ ਜਿਹੜੀ ਭੀੜ ਨਜ਼ਰ ਆ ਰਹੀ ਹੋਵੇਗੀ, ਟ੍ਰੈਫਿਕ ਨਜ਼ਰ ਆ ਰਹੀ ਹੋਵੇਗੀ। ਤੇ ਇਹ ਤਸਵੀਰ ਇਸ ਸਮੇਂ ਹੈ ਜਿੱਥੇ ਹਰ ਇੱਕ ਇੰਤਜ਼ਾਮ ਜਿਹੜਾ ਉਹ ਕੀਤਾ ਗਿਆ ਆ। ਇਸ ਤਰੀਕੇ ਨਾਲ ਜਿਹੜੇ ਨਕੀਲੇ ਕੰਡੇ ਵਾਲੇ, ਜੇ ਕਹੀਏ ਕਿ ਨਕੀਲੇ ਸਰੀਏ ਵਾਲੇ ਬੈਰੀਕੇਡ ਮੂਹਰੇ ਲਿਆਂਦੇ ਗਏ ਨੇ, ਪਿੱਛੇ ਦੂਜੇ ਬੈਰੀਕੇਡ ਰੱਖੇ ਗਏ ਨੇ ਕਿ ਤਾਂ ਕਿ ਇਸ ਨੂੰ ਜੇਕਰ ਕੋਈ ਚੜ੍ਹਦਾ ਜਾਂ ਧੱਕਾ ਵੱਜਦਾ ਉਹਦੇ ਵੱਜ ਨਾ ਜਾਵੇ, ਆਪਣਾ ਬਚਾਓ ਕਰਦੇ ਹੋਏ ਬੰਦਾ ਪਿੱਛੇ ਰਹੇਗਾ। ਸੋ ਇਸ ਤੋਂ ਪਿੱਛੇ ਵੱਡੇ ਬੈਰੀਕੇਡ ਜਿਹੜੇ ਨੇ ਉਹ ਲਾਏ ਗਏ ਨੇ। ਤੇ ਹੁਣ ਇਹ ਤਸਵੀਰ ਹੈ ਕਿ ਟ੍ਰੈਫਿਕ ਜਿਹੜਾ ਆ ਉਹ ਜ਼ਿਆਦਾ ਹੋਇਆ ਆ। ਤੁਸੀਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਹਾਲਾਂਕਿ ਟ੍ਰੈਫਿਕ ਕਰਕੇ ਐਂਬੂਲੈਂਸ ਜਾਂ ਹੋਰ ਕਿਸੇ ਨੂੰ ਵੀ ਦਿੱਕਤ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਸ ਰਸਤੇ ਤੋਂ ਅਕਸਰ ਜਿਹੜੇ ਚੰਡੀਗੜ੍ਹ ਤੋਂ ਦੂਜੇ ਪਾਸੇ ਬਾਹਰ ਦੇ ਜਿਹੜੇ ਨੇ ਵਿਅਕਤੀ ਆ ਉਹ ਐਂਟਰੀ ਕਰਦੇ ਨੇ ਚੰਡੀਗੜ੍ਹ ਨੂੰ, ਤਾਂ ਕਿ ਉਹ ਪੀਜੀਆਈ ਤੱਕ ਜਾਂ ਹੋਰ ਪਾਸੇ ਪਹੁੰਚ ਸਕਣ। ਸੋ ਟ੍ਰੈਫਿਕ ਜਿਹੜੀ ਆ ਉਸ ਦਾ ਜ਼ਰੂਰ ਜਿਹੜਾ ਉਸ 'ਚ ਇਜ਼ਾਫਾ ਹੋਇਆ ਆ, ਕਿਉਂਕਿ ਬਾਰਡਰ ਨੂੰ ਜੇ ਸੀਲ ਕੀਤਾ ਜਾਂਦਾ, ਬੰਦ ਕੀਤਾ ਜਾਂਦਾ, ਟ੍ਰੈਫਿਕ ਇਜ਼ਾਫਾ ਹੁੰਦਾ। ਦੂਰ ਦੇਖੋ ਬੱਸ ਹੈ ਉਹ ਰੋਕੀ ਗਈ ਆ, ਪੁਲਿਸ ਬੱਸ ਨੂੰ ਜਿਹੜੀ ਆ ਚੈੱਕ ਕਰਦੀ ਨਜ਼ਰ ਆ ਰਹੀ ਹੈ। ਕਿਉਂ ਚੈੱਕ ਕੀਤਾ ਜਾ ਰਿਹਾ ਬੱਸ ਨੂੰ? ਕਿ ਆ ਕੇ ਕੋਈ ਵੀ ਵਿਅਕਤੀ ਜਿਹੜਾ ਉਹ ਚੰਡੀਗੜ੍ਹ ਤੱਕ ਜਾਣ ਜੋਗਾ ਨਾ ਹੋਵੇ। ਤਸਵੀਰ ਇੱਕ ਵਾਰੀ ਬੱਸ ਦੀ ਤੁਹਾਨੂੰ ਦਿਖਾਉਣੇ ਆ। ਦੇਖੋ ਪੁਲਿਸ ਬੱਸ ਦੇ ਵਿੱਚ ਚੈੱਕ ਕਰਦੀ ਜਿਹੜੀ ਉਹ ਤਸਵੀਰ ਦਿਖਾਉਂਦੇ ਆ ਕਿ ਆਖਰ ਪੁਲਿਸ ਕੀ ਚੈੱਕ ਕਰ ਰਹੀ ਹੈ ਆਖਿਰਕਾਰ ਇਸ ਬੱਸ ਦੇ ਵਿੱਚ। ਤੋ ਇਹ ਇਹ ਤਸਵੀਰ ਹੈ ਬੱਸ ਦੀ। ਦੇਖੋ ਪੁਲਿਸ ਇੱਥੇ ਬੱਸ ਦੇ ਵਿੱਚ ਨਜ਼ਰ ਆਉਂਦੀ ਹੈ, ਚੈੱਕ ਕਰਦੀ ਆ। ਤਾਂ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਸਮੇਂ ਹਰ ਇੱਕ ਨੂੰ ਚੈੱਕ ਕੀਤਾ ਜਾ ਰਿਹਾ ਤਾਂ ਕਿ ਐਂਟਰੀ ਜਿਹੜੀ ਆ ਉਹ ਚੰਡੀਗੜ੍ਹ ਦੀ ਜਿਹੜੀ ਆ ਉਸ ਨੂੰ ਰੋਕਿਆ ਜਾਵੇ, ਐਂਟਰੀ ਤੋਂ ਹਰ ਇੱਕ ਚੈੱਕ ਕੀਤਾ ਜਾਵੇ ਕਿ ਜਾਣ ਵਾਲਾ ਕੌਣ ਹੈ। ਸੋ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਦੇ ਪੰਜਾਹ ਇਕਵੰਜਾ ਦੇ ਰਸਤੇ ਤੋਂ, ਜਿੱਥੇ ਬਾਰਡਰ ਹੈ ਪੰਜਾਬ ਚੰਡੀਗੜ੍ਹ ਦਾ, ਜਿਹਨੂੰ ਆਖਿਰਕਾਰ ਪੁਲਿਸ ਵੱਲੋਂ ਹੁਣ ਤਕਰੀਬਨ ਸੀਲ ਕਰ ਦਿੱਤਾ ਗਿਆ ਆ। ਬਣੇ ਰਹੋ ਪੀਟੀਸੀ ਦੇ ਨਾਲ, ਅਪਡੇਟ ਤੁਹਾਨੂੰ ਦਿੰਦੇ ਰਹਾਂਗੇ।